ਮਨਜਿੰਦਰ ਸਿੰਘ ਜਿਹੜਾ ਲਾਲਪੁਰਾ, ਮਨਜਿੰਦਰ ਉਰਫ ਮਨਜਿੰਦਰ ਸਿੰਘ ਸਾਬਾ ਸਾਬਾ ਹੈਗਾ, ਇਹਦਾ ਇਹ- ਇਹਨੇ ਅਪੀਲ ਦੇ ਨਾਲ ਨਾਲ ਦੋ ਐਪਲੀਕੇਸ਼ਨਸ ਲਾਈਆਂ ਸੀ। ਇੱਕ ਤਾਂ ਲਾਈਆਂ ਸੀਗੀਆਂ ਸਸਪੈਂਸ਼ਨ ਆਫ ਸੈਂਟੈਂਸ ਦੇ ਲਈ ਔਰ ਇੱਕ ਜਿਹੜੀ ਜਿਹੜੀ ਮੇਨ ਸੀਗੀ ਉਹ ਸਟੇ ਆਫ ਕਨਵਿਕਸ਼ਨ ਸੀਗੀ, ਕਿਉਂਕਿ ਜੇ ਕਨਵਿਕਸ਼ਨ ਸਟੇ ਨਹੀਂ ਹੁੰਦੀ ਤਾਂ ਇਹਦੀ ਐਮਐਲਏਸ਼ਿਪ ਜਾਂਦੀ ਹੈਗੀ ਔਰ ਖਡੂਰ ਸਾਹਿਬ ਦੇ ਉੱਤੋਂ ਇੱਕ ਨਵਾਂ ਇੱਕ ਕੋਈ ਬਾਈ ਇਲੈਕਸ਼ਨ ਦਾ ਹੋ ਸਕਦਾ, ਉਹਦੇ ਉਹਦੇ ਵਾਸਤੇ ਇਹਨਾਂ ਨੇ ਕੀਤੀ ਸੀਗੀ। ਔਰ ਪਿਛਲੇ ਦੋ ਮਹੀਨਿਆਂ ਤੋਂ ਦੇ ਕਰੀਬ ਹੋ ਗਈ ਹੈਗੀ ਕਿ ਇੱਥੇ ਇਹ ਪੈਂਡਿੰਗ ਹੈਗੀ ਔਰ ਅੱਜ ਕਾਫੀ ਜਿਹੜੀ ਲੰਬੀ ਚੌੜੀ ਬਹਿਸ ਚੱਲੀ ਸੀ, ਉਸ ਤੋਂ ਬਾਅਦ ਇਹੀ ਜਿਹੜਾ ਜੱਜ ਸਾਹਿਬ ਨੇ ਕਿਹਾ ਗਿਆ ਕਿ ਉਹਨਾਂ ਨੇ ਮੈਂ ਇਹਨੂੰ ਡਿਕਲਾਈਨ ਕਰਦਾ ਹਾਂ ਕਿ ਸਸਪੈਂਸ਼ਨ ਆਫ ਸੈਂਟੈਂਸ ਨੂੰ। ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇ ਤੁਸੀਂ ਕਹੋ ਮੈਂ ਇਹਦੇ ਬਾਰੇ ਜਿਹੜਾ ਸਟੇ ਆਫ ਕਨਵਿਕਸ਼ਨ ਦੇ ਬਾਰੇ ਵੀ ਉਹਨਾਂ ਨੇ ਨਹੀਂ ਮੰਨੇ। ਇਹੀ ਗੱਲ ਕਹੀ ਕਿ ਅਸੀਂ ਜਿਹੜੀ ਜਿਹੜੀ ਮੇਨ ਅਪੀਲ ਹੈਗੀ ਉਹਦੀ ਅਸੀਂ ਸੁਣਵਾਈ ਕਰਾਂਗੇ, ਕਿਉਂਕਿ ਉਹਨਾਂ ਨੇ ਕੁਝ ਜਿਹੜੇ ਉਹਨਾਂ ਦੇ ਵਕੀਲ ਸਾਹਿਬਾਨ ਸੀ, ਉਹਨਾਂ ਨੇ ਕੁਝ ਕੇਸ ਲਾਅ ਦੱਸੇ ਸੀਗੇ ਸੁਪਰੀਮ ਕੋਰਟ ਦੇ, ਜਿਸ ਤਰ੍ਹਾਂ ਸੀ ਕਿ ਛੇ ਮਹੀਨੇ ਦੇ ਵਿੱਚ ਇਹਦੀ ਸੁਣਵਾਈ ਕੀਤੀ ਜਾਵੇ। ਤਾਂ ਉਹਨਾਂ ਜੱਜ ਸਾਹਿਬ ਨੇ ਕਿਹਾ ਕਿ ਆਪਾਂ ਇਹਦੀ ਸੁਪਰੀਮ ਕੋਰਟ ਦੇ ਜਿਹੜਾ ਹੈ ਆਪਾਂ ਕਰ ਦਿਆਂਗੇ ਇਹਦੀ ਸੁਣਵਾਈ, ਛੇ ਮਹੀਨਿਆਂ 'ਚ ਹੀ ਆਪਾਂ ਜਿਹੜਾ ਕਰਨ ਦੀ ਕੋਸ਼ਿਸ਼ ਕਰ ਦਿਆਂਗੇ। ਬਾਕੀ ਜਿਹੜੀ ਸਸਪੈਂਸ਼ਨ ਆਫ ਸਟੇ ਨਹੀਂ ਉਹਨਾਂ ਨੇ ਦਿੱਤੀ ਹੈ।
ਇੱਕ ਤਰੀਕੇ ਨਾਲ ਮਤਲਬ ਕਿ ਝਟਕਾ ਹੀ ਹੈ, ਕਿਉਂਕਿ ਹੁਣ ਇੱਕ ਤਰੀਕੇ ਨਾਲ ਤਲਵਾਰ ਲਟਕੀ ਹੈ, ਕਿਉਂਕਿ ਵਿਧਾਨ ਸਭਾ ਦੇ ਫਿਰ ਬਾਈ ਇਲੈਕਸ਼ਨ ਹੋ ਸਕਦੇ ਨੇ ਖਡੂਰ ਸਾਹਿਬ ਦੇ।
ਦੇਖੋ, ਗੱਲ ਤਾਂ ਇਹ ਹੈਗੀ ਕਿ ਇਹ ਜਿਹੜੇ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਇਹ ਤਾਂ ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਕੀ ਕੀ- ਕੀ ਮਜਬੂਰੀ ਹੈਗੀ, ਕਿਉਂਕਿ ਜੇ ਬਦਲਾਅ ਦੀ ਗੱਲ ਕਰਦੇ ਹੈਗੇ, ਤੁਹਾਡਾ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਲਿਲੀ ਥਾਮਸ ਦੀ, ਉਹਦੇ ਮੁਤਾਬਕ ਆਟੋਮੈਟਿਕਲੀ ਇਹਦੀ ਜਿਹੜੀ ਸੀਟ ਵਕੇਟ ਹੋ ਜਾਣੀ ਚਾਹੀਦੀ ਸੀਗੀ ਔਰ ਉਹਦੇ ਬਾਰੇ ਬਿਲਕੁਲ ਚੁੱਪ ਨੇ। ਚਾਹੇ ਉਹਨਾਂ ਨੇ ਇੱਕ ਵਾਰ ਤਾਂ ਦੇਖੋ ਉਹਨਾਂ ਦਾ ਫਰਜ਼ ਇਹੀ ਬਣਦਾ ਹੈਗਾ ਕਿ ਉਹਨਾਂ ਦਾ ਕੰਮ ਹੈ ਕਿ ਇਸ ਸੀਟ ਨੂੰ ਇੱਕ ਵਾਰੀ ਡਿਕਲੇਅਰ ਕਰਨ ਇਹਦੇ ਬਾਰੇ ਕਿ ਜੀ ਇਹ ਵਕੇਟ ਹੋ ਚੁੱਕੀ ਹੈਗੀ ਤੇ ਗਵਰਨਮੈਂਟ ਜਿਹੜਾ ਅੱਗੇ ਪ੍ਰੋਸੀਜਰ ਨੂੰ ਚਲਾਉਣ, ਪਰ ਉਹ ਵੀ ਬਿਲਕੁਲ ਚੁੱਪ ਹੈਗੇ। ਜੇ ਉਹ ਕਾਨੂੰਨ ਦੇ ਮੁਤਾਬਕ ਚੱਲਦੇ ਹੈਗੇ, ਕਾਨੂੰਨ ਦੀ ਪਾਲਣਾ ਕਰਦੇ ਹੈਗੇ, ਸੰਧਵਾਂ ਸਾਹਿਬ ਤੇ ਸੀਐਮ ਸਾਹਿਬ ਦਾ ਜਿਹੜਾ ਹੈ ਕਰਦੇ ਆ, ਤਾਂ ਇਹਦੇ ਵਿੱਚ ਫਿਰ ਇਹਦੇ ਵਿੱਚ ਕੋਈ ਕਥਨ ਨਹੀਂ ਕਿ ਇੱਕ ਨਵਾਂ ਬਾਈ ਇਲੈਕਸ਼ਨ ਖਡੂਰ ਸਾਹਿਬ ਦਾ ਹੋਣਾ ਹੀ ਹੋਣਾ ਹੈਗਾ।
ਹੋਣਾ ਹੀ ਹੋਣਾ, ਕਿਉਂਕਿ ਹੁਣ।